ਹਾਂਜੀ ਕੀ ਨਾਮ ਹੈ ਤੁਹਾਡਾ ਕਿਸ ਜਗ੍ਹਾ ਤੇ ਰਹਿੰਦੇ ਜੇ ਤੇ ਕੀ ਝਗੜਾ ਹੈ ਸਾਰਾ ਦੱਸ ਦਿਓ ਜੀ ਡਿਟੇਲਸ ਜੀ ਮੈਂ ਮੇਰਾ ਨਾਮ ਸੁਮਨ ਰਾਜਪੂਤ ਹੈ ਮੈਂ ਸੁੰਦਰ ਸਿੰਘ ਆਬਾਦੀ ਪੁਰਾਣੀ ਚੁੰਗੀ ਗਲੀ ਨੰਬਰ 3 ਹਾਊਸ ਨੰਬਰ 5 ਦੇ ਵਿੱਚ ਮੈਂ ਰਹਿਣ ਵਾਲੀ ਆ ਮੇਰਾ ਬੇਟਾ 18 ਸਾਲ ਆਦਿੱਤਿਏ ਕੁਮਾਰ ਜੋ ਕਿ ਲਿਵਿਟੀ ਮਾਰਕੀਟ ਦੇ ਵਿੱਚ ਕੰਮ ਕਰਦਾ ਵਾ ਉਹ ਕੱਲ ਰਾਤੀ 21 ਤਰੀਕ ਨੂੰ 10 ਵਜੇ ਰਾਤ ਘਰ ਆਇਆ ਆਉਣ ਤੋਂ ਬਾਅਦ ਟਿਫਿਨ ਰੱਖ ਕੇ ਤੇ ਬਾਹਰ ਖੇਟਣ ਚੱਲ ਗਿਆ ਬੱਚਿਆਂ ਦੇ ਨਾਲ ਉਸ ਦਰਮਿਆਨ ਮੇਰੇ ਹੀ ਮੁਹੱਲੇ ਦੇ ਰਹਿਣ ਵਾਲਾ ਇੱਕ ਸੰਧੂ ਤੇ ਤਰਮਿੰਦਰ ਤੇ ਨikhil ਤਿੰਨੇ ਆਟੋ ਦੇ ਵਿੱਚ ਬੈਠੇ ਸੀਗੇ ਜਿਨ੍ਹਾਂ ਨੇ ਓਵਰਲੋਡ ਨਸੇ ਦੇ ਧੋਤੂ ਸੀਗੇ ਉਹਨੇ ਮੇਰੇ ਬੱਚੇ ਨੂੰ ਬਹੁਤ ਹੀ ਗਾਲ ਮੰਦਾ ਕੱਢਿਆ ਤੇ ਮੇਰੇ ਬੱਚੇ ਨੇ ਕਾਰਨ ਪੁੱਛਿਆ ਵੀ ਵੀਰ ਜੀ ਤੁਸੀਂ ਗਾਲ ਕਿਉਂ ਕੱਢੀ ਮੇਰੀ ਮਾਂ ਦੀ ਕਹਿੰਦਾ ਤੂੰ ਪੁੱਛਣ ਵਾਲਾ ਕੌਣ ਹੁੰਦਾ ਇੰਨੇ ਦਰਮਿਆਨ ਉਹਨੇ ਰੋਡ ਕੱਟ ਕੇ ਮੇਰੇ ਬੇਟੇ ਦੇ ਸਿਰ ਤੇ ਮਾਰਦਾ ਜਿਸ ਵਜ੍ਹਾ ਨਾਲ ਮੇਰਾ ਬੇਟਾ ਅੱਜ ਗੁਰਨਾਨਕ ਦੇਵ ਹਸਪੀਟਲ 'ਚ ਐਡਮਿਟ ਆ ਡਾਕਟਰ ਉਹਦੀ ਕੰਡੀਸ਼ਨ ਬਹੁਤ ਕਾਫੀ ਸੀਰੀਅਸ ਬਤਾ ਰਹੇ ਆ ਇਹ ਕੀ ਕੀ ਨੁਕਸਾਨ ਕੀ ਦੱਸ ਤੋਂ ਬਾਅਦ ਮੇਰੇ ਬੇਟੇ ਦਾ ਤੇ ਪਹਿਲੇ ਇੱਕ ਅੱਖ ਫੈਕਚਰ ਹੋ ਚੁੱਕਿਆ ਵਾ ਸਿਰ ਦੇ ਵਿੱਚ ਚਾਰ ਜਗ੍ਹਾ ਸੱਟ ਆ ਜਿੱਤੇ ਕਾਫੀ ਟਾਂਕੇ ਲੱਗੇ ਹੋਏ ਨੇ ਮੈਂ ਆਪਣੇ ਬੇਟੇ ਨੂੰ ਹਸਪੀਟਲ ਲੈ ਕੇ ਚੱਲੀ ਸੀ ਜੇ ਦਰਮਿਆਨ ਤਰਮਿੰਦਰ ਤੇ ਸਿੰਧੂ ਤੇ ਨikhil ਨੇ 20 ਮੁੰਡੇ ਭੇਜ ਕੇ ਮੇਰੇ ਘਰ ਦਾ ਤੇ ਮੇਰੇ ਮੇਨ ਗੇਟ ਦਾ ਸਾਰਾ ਸਮਾਨ ਤੋੜਪਨ ਕੀਤੀ ਧਾਰ-ਧਾਰਾ ਹਥਿਆਰ ਚਲਾਏ ਇਨਾਂ ਨੇ ਕਿਰਪਾਨ ਤੇ ਦਾਤਰ ਸਰਿਆਮ ਚਲਾਉਂਦੇ ਪਏ ਸੀਗੇ ਫਾਇਰਿੰਗ ਵੀ ਕੀਤੀ ਇਨਾਂ ਨੇ 3-4 ਜਨਾਨੀ ਲੇਡਿਸ ਜਿੰਨੀ ਵੀ ਹੈਗੀ ਹੀ ਸਾਡੇ ਮੋਹਲੇ 'ਚ ਸਾਰੇ ਡਰ ਕੇ ਆਪਣੇ ਆਪਣੇ ਅੰਦਰ ਹੋ ਗਏ ਜਿਨ੍ਹਾਂ ਦੀ ਸਬੂਤ ਅਹਜੇ ਤੀਕਰ ਪਾਰ ਗਲੀ ਦੇ ਵਿੱਚ ਪਈਆਂ ਵਾ 100 ਇੱਟਾਂ ਇਹਨਾਂ ਨੇ ਸੁੱਟੀਆਂ ਕੱਚ ਦੀ ਬੋਤਲ ਇਹਨਾਂ ਨੇ ਮਾਰਿਆ ਕੋਈ ਪਹਿਲਾਂ ਝਗੜਾ ਸੀ ਤੁਹਾਡਾ ਕੀ ਚੱਕਰ ਨਹੀਂ ਮੇਰਾ ਕਿਸੇ ਦੇ ਨਾਲ ਕੋਈ ਰੰਜਿਸ਼ ਨਹੀਂ ਕੋਈ ਝਗੜਾ ਨਹੀਂਗਾ ਪੁਲਿਸ ਨੂੰ ਦਿੱਤੀ ਜਾਣਕਾਰੀ ਦੀ ਤਾਂ ਪੁਲਸ ਆਈ ਸੀ ਹਾਂਜੀ ਪੁਲਿਸ ਉਸ ਉਸੇ ਵਕਤ ਆਏ ਨੇ ਐਸ ਐਚਓ ਸਾਹਿਬ ਮੌਕੇ ਤੇ ਆਏ ਨੇ ਮੈਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਕਿ ਉਹ ਉਹਨਾਂ ਦੇ ਆਉਣ ਤੋਂ ਬਾਅਦ ਉਹ ਮੁੰਡੇ ਉਹਨਾਂ ਦੇ ਸਾਹਮਣੇ ਭੱਜੇ ਆ ਭੱਜਣ ਤੋਂ ਬਾਅਦ ਦੋ ਮੁੰਡੇ ਹੱਥ ਲੱਗੇ ਉਹਨਾਂ ਦੇ ਜੋ ਕਿ ਇਸ ਟਾਈਮ ਛਿਆਟਾ थाना ਬਾਈਪਾਸ ਦੇ ਵਿੱਚ ਹੈਗਾ ਕਿਹੜੇ ਕਿਹੜੇ ਮੁੰਡੇ ਫੜੇ ਉਹਨਾਂ ਨੂੰ ਇੱਕ ਦਾ ਨਾਮ ਸੋਨੂ ਆ ਤੇ ਦੂਜੇ ਦਾ ਨਾਮ ਨਹੀਂ ਪਤਾ ਲੱਗ ਰਿਹਾ ਕਿ ਕੌਣ ਮੁੰਡਾ ਵਾ ਕਿਸ ਚੀਜ਼ ਦਾ ਨਸ਼ਾ ਕਰਦੇ ਨੇ ਉਹ ਉਹ ਡਰਿੰਕ ਵੀ ਕਰਦੇ ਆ ਤੇ ਚਿੱਟਾ ਵੀ ਪੀਂਦੇ ਆ ਇਨਸਾਫ ਚਾਹੀਦਾ ਜੀ ਸਾਨੂੰ ਸਿਰਫ ਮੈਨੂੰ ਇਨਸਾਫ ਹੀ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਛੋਟਾ ਵਾ ਜਿਹੜਾ ਅੱਜ ਤੱਕ ਕਿਸੇ ਨੂੰ ਕੋਈ ਗਲਤ ਲੱਬਲ ਯੂਜ਼ ਨਹੀਂ ਕੀਤਾ ਬੇਨਜ਼ਾਇਤ ਮੇਰੇ ਤੇ ਅੱਜ ਹਮਲਾ ਹੋ ਰਿਹਾ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਇਹ ਹਮਲਾ ਕੌਣ ਕਰਵਾ ਰਿਹਾ ਤੇ ਕਿਉਂ ਕਰਵਾ ਰਿਹਾ ਤੁਸੀਂ ਕਿਸੇ ਪਾਰਟੀ ਦੇ ਨਾਲ ਵੀ ਜੀ ਮੈਂ ਇੱਕ ਸੋਸ਼ਲ ਵਰਕਰ ਮਹਿਲਾ ਮੰਡਲ ਦਾ ਮਤਲਬ ਅਧਿਐਕਸ਼ੀਆ ਤੇ ਅੱਜ ਤੋਂ ਨਹੀਂ ਮੈਂ 17 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੀ ਹਾਂ ਹਾਂ ਸਰ ਜਿਹੜਾ ਚੁੰਗੀ ਦੇ ਨਜ਼ਦੀਕ ਜਿਹੜਾ ਇੱਕ ਝਗੜਾ ਹੋਇਆ ਸੀ ਰਾਤ ਨੂੰ ਸਰ ਕੀ ਕਾਰਵਾਈ ਹੋਈ ਸੀ ਉੱਚ ਅਸੀਂ ਮੌਕੇ ਤੇ ਜਾ ਕੇ ਤੇ ਜਿਹੜੀ ਜਦੋਂ ਸੰ ਕੰਪਲੇਂਟ ਮਿਲੀ ਆਪਾਂ ਦੋ ਬੰਦੇ ਅਪ੍ਰੀਹੈਂਡ ਕਰ ਲਏ ਸੀ ਤੇ ਹੁਣ ਕੰਪਲੇਂਡ ਆਏ ਆ ਕੰਪਲੇਂਟ ਦਿੰਦੇ ਕੰਪਲੇਂਟ ਉਸਰ ਕਾਰਵਾਈ ਕਰਦੇ ਕਿੰਨੇ ਕਿ ਸਾਡ ਲਗੀ ਮੁੰਡੇ ਦੇ ਜੀ ਡਾਕਟਰ ਕੱਟ ਕੇ ਦਿੱਤਾ ਹੈ ਸ਼ਾਇਦ ਅੱਖ ਦੇ ਨਜ਼ਦੀਕ ਉਸਟ ਹੈ ਜਿਹੜੇ ਸੰ ਫਾਈਲ ਵੀ ਹੈ ਫਾਈਲ ਅਲੀ ਕੋਈ ਗੱਲ ਸਾਹਮਣੇ ਨਹੀਂ ਆਈ ਅਜੇ ਤੱਕ ਜੀ ਕੋਈ ਆਊਗੀ ਤਾਂ ਪ੍ਰਕਾਰ ਵੀ ਕਰ ਦਾਂਗੇ ਜੀ ਸਰ ਇਹ ਦੱਸਿਆ ਗਿਆ ਅਜੇ ਇੱਕ ਸਟੇਟਮੈਂਟ ਨਿਕੋ ਦਿੱਤੀ ਇਹਨਾਂ ਨੇ ਜੀ ਇਹ ਕੋ ਮੁੰਡੇ ਅਰੈਸਟ ਹੋਏ ਹਾਂ ਮੁੰਡੇ ਅਰੈਸਟ ਕੇ ਨਾਮ ਸਰ ਨਾਮ ਨਹੀਂ ਮਤਲਬ ਸਿੰਪਲ ਅਰੈਸਟ ਕਰ ਲਈ ਹੈ ਪੰਜ ਦੇ ਭਜਦੇ ਪਈ ਜਿਹੜੇ ਦਾਤਰ ਦੁੱਤਰ ਰਿਕਵਰ ਹੋਏ ਇਹਨਾਂ ਨੂੰ ਸਰ ਕਿਹਨੇ ਜਾਣੀ ਹੈ ਕਿ ਜਿਹੜੇ ਅਰੈਸਟ ਹੀ ਕੀਤੇ ਨੇ ਦੋ ਠੀਕ ਤਾਂ ਸਰ ਜੇ ਉਹ ਤੁਸੀਂ ਨੌਕਾ ਤੇ ਪਹੁੰਚ ਤੁਸੀਂ ਦੇਖਿਆ ਕਿ ਨਾ 10 ਜੋਂ ਸੀਗਾ ਜਿਹੜਾ ਤੁਸੀਂ ਮਗਰ ਰਾਉਂਡ ਅਪ ਕਰੇ ਕੋ ਪੰਜ ਸਤ ਬੰਦੇ ਆ ਗਏ ਦੌੜਦੇ ਵੇ ਹੀ ਅਸੀਂ ਦੌੜ ਕੇ ਦੋ ਕੁ ਬੰਦੇ ਪ੍ਰੇਜ਼ੈਂਟ ਕਰ ਲਏ ਬਾਕਸਰ ਟੀਮਾਂ ਲਗਾਈ ਹੋਈਆਂ ਨੇ ਇਹਨਾਂ ਨੂੰ ਫੜਨ ਲਈ ਹਾਂਜੀ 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 ਜਦੋਂ ਇਹਦੀ ਕੰਪਲੇਂਟ ਹੁੰਦੀ ਹੈ ਨਾ ਉਸ ਤੋਂ ਉਹ ਦੇਖਦੇ ਆਂ ਵੀ ਇਨਸਟੈਂਸ ਕੌਣ ਦਾ ਦੱਸ ਰਿਹਾ ਕਿੰਨੇ ਵਜੇ ਦੀ ਗੱਲ ਦੱਸ ਰਿਹਾ ਕੰਪਲੀਟ ਚੈੱਕ ਕਰਕੇ ਫਿਰ ਇਹਨਾਂ ਤੋਂ ਪੁੱਛਦੇ ਆਂ ਜੀ ਇਹਨਾਂ ਦੇ ਸਾਥੀ ਕੌਣ-ਕੌਣ ਹੈ ਇਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਬਾਕੀ ਜੋ ਕਮਰੇਂਡਰ ਨੂੰ ਪਤਾ ਹੋਊਗਾ ਵੀ ਨਾ ਦੱਸ ਦੂਗਾ ਸਰ ਕੀ ਕਾਰਵਾਈ ਹੋਣੀ ਹੈ ਇਹਨਾਂ ਦੇ ਉੱਤੇ ਹੋਈ ਜੀ ਜੋ ਬਣਦੀ ਜੋ ਫੈਂਸ ਸਾਹਮਣੇ ਹੋਊਗਾ ਜੋ ਛੱਤ ਦਾ ਗ੍ਰੈਵਿਟੀ ਉਸਨੂੰ ਕਾਰਵਾਈ ਕਰ ਦਾਂਗੇ